ਸਾਇਨ ਪੂਲਿੰਗ ਪਾਲਿਸੀ ਤੇ ਸਰਕਾਰ ਬੁਰੀ ਤਰ੍ਹਾਂ ਫਸੀ ਹੈ ਕੋਈ ਵਿਅਕਤੀ ਆਪਣੀ ਜ਼ਮੀਨ ਦੇਣ ਲਈ ਤਿਆਰ ਨਹੀਂ ਲੇਕਿਨ ਤੱਕੇ ਨਾਲ ਹੁਣ ਕੁਝ ਵਪਾਰੀ ਲੋਗਾਂ ਨੂੰ ਕੈਟੇਗਰੀਜ਼ ਵਾਈਜ਼ ਵੰਡਤਾ ਕਿ ਜਿਹੜਾ ਛੋਟਾ ਕੋਈ ਵਪਾਰੀ ਹੈ ਜੇ ਕੋਈ 5 ਕਿੱਲੇ ਹੈ ਤਾਂ ਉਸ ਵਿਅਕਤੀ ਨੂੰ ਡੀਸੀਪੀ ਏਸੀਪੀ ਤੇ ਉਸ ਤੋਂ ਵੱਡੇ ਨੂੰ ਕਮਿਸ਼ਨਰ ਸਾਹਿਬ ਜਾਣੇ ਕੀ ਜਿਹੜਾ ਲੁਧਿਆਣਾ ਦਾ ਮੈਂ ਸਮਝਦਾ ਕਿ ਪੁਲਿਸ ਕਮਿਸ਼ਨਰ ਆਫਿਸ ਹੈ ਉਹ ਹੁਣ ਗਲਾਗਾ ਦੇ ਦਫਤਰ ਦੇ ਵਿੱਚ ਤਬਦੀਲ ਹੁੰਦਾ ਮੈਨੂੰ ਨਜ਼ਰ ਆ ਰਿਹਾ ਹੈ ਸੋ ਬੜੀ ਇਹ ਮੈਂ ਸਮਝਦਾ ਕਿ ਮਾੜੀ ਗੱਲ ਹੈ ਕਿਸ ਪ੍ਰਕਾਰ ਸਾਡੇ ਭਰਾਵਾਂ ਨੂੰ ਡਰਾਇਆ ਤੇ ਠੰਕਾਇਆ ਜਾ ਰਿਹਾ ਔਰ ਉਹਨਾਂ ਨੂੰ ਕਿਹਾ ਜਾ ਰਿਹਾ ਕਿ ਤੁਸੀਂ ਸਰਕਾਰ ਨਾਲ ਪੱਗਾ ਨਾ ਲਓ ਨਹੀਂ ਤੁਹਾਡਾ ਨੁਕਸਾਨ ਹੋਏਗਾ ਤੁਸੀਂ ਇਹਦੇ ਤੇ ਆਪ ਦੀ ਸਹਿਮਤੀ ਚਾਹਦੇ। ਮੈਂ ਇਸ ਗੱਲ ਦੀ ਕਰੜੇ ਸ਼ਬਦਾਂ ਚ ਜ਼ਿੰਦਾ ਕਰਦੇ। ਔਰ ਮੈਂ ਪੁਲਿਸ ਕਮਿਸ਼ਨਰ ਨੂੰ ਇਹ ਕਹਿਣਾ ਚਾਹੁੰਦਾ ਤੇ ਸਰਕਾਰ ਨੂੰ ਕਿ ਇਹ ਤੁਹਾਡਾ ਕੰਮ ਨਹੀਂ। ਇਹ ਇਸ ਤਰ੍ਹਾਂ ਦਾ ਜਦੋਂ ਅੰਗਰੇਜ਼ ਹੁਕਮਰਾਨ ਸੀ ਉਦੋਂ ਵੀ ਇਸ ਤਰ੍ਹਾਂ ਕਦੇ ਨਹੀਂ ਹੋਇਆ ਦੇਸ਼ ਦੇ ਅੰਦਰ। ਜਿਸ ਪ੍ਰਕਾਰ ਦੀ ਤੁਸੀਂ ਕੰਮ ਕਰ ਰਹੇ ਹੋ। ਔਰ ਸਾਰੀਆਂ ਜਿਹੜੀਆਂ ਮਰਿਆਦਾ ਨਾਲ ਪੁਲਿਸ ਦੇ ਨੰਬਰ ਦੇ ਨੰਨਦੀ ਜਾ ਰਹੀ ਹੈ ਪੁਲਿਸ ਨੇ ਹਰਜਸ ਐਡਵੋਕੇਟ ਦਾ ਪਰਚਾ ਨਹੀਂ ਦਰਜ ਕੀਤਾ ਧਰਨਾ ਲਾ ਕੇ ਵਕੀਲਾ ਨੇ ਪਰਚਾ ਦਰਜ ਕਰਾਇਆ ਜਿਸ ਵਿਅਕਤੀ ਦੇ ਖਿਲਾਫ ਉਹਨੇ ਕੰਪਲੇਨਟ ਕੀਤੀ ਸੀ ਉਰੇ ਖਿਲਾਫ ਅਜੇ ਤੱਕ ਪਰਚਾ ਦਰਜ ਨਹੀਂ ਕੀਤਾ ਗਿਆ ਐਫ ਆਈ ਆਰ ਕਰ ਦਿੱਤੀ ਗਈ ਜਿਹਦੀ ਲੜਾਈ ਹਜੇ ਅਸੀਂ ਲੜਨੀ ਹੈ ਲੇਕਿਨ ਉਹ ਲੈਂਡ ਪੁਲਿੰਗ ਪਾਲਸੀ ਦੇ ਅਧੀਨ ਲੋਕਾਂ ਨੂੰ ਡਰਾ ਰਹੀ ਹੈ ਪੰਜਾਬੀ ਪੁਲਿਸ ਔਰ ਕਮਿਸ਼ਨੇਟ ਜਿਹੜਾ ਕਮਿਸ਼ਨਰ ਦਾ ਦਫਤਰ ਹੈ ਕਿ ਬਾਈ ਤੁਸੀਂ ਜਲਦੀ ਦਸਖਤ ਕਰੋ ਨਹੀਂ ਤੁਹਾਨੂੰ ਖਮਿਆ자가 ਭੁਗਤਣਾ ਪਏਗਾ ਇਹ ਬਿਲਕੁਲ ਨਹੀਂ ਹੁੰਦਿਆਂਗੇ ਕਿਸੇ ਵਿਅਕਤੀ ਨੂੰ ਸ਼ਹਿਰ ਦੇ ਨੂੰ ਕਿਸੇ ਸਾਡੇ ਭਰਾ ਨੂੰ ਮੈਂ ਨਾਮ ਹੀ ਲੈਣਾ ਚਾਹੁੰਦਾ ਸਾਰੇ ਨਾਮ ਮੇਰੀ ਗੱਲ ਹੋਈ ਹੈ ਕਿਸੇ ਨੂੰ ਕੋਈ ਤਕਲੀਫ ਹੋਵੇ ਅੱਧੀ ਰਾਤ ਨੂੰ ਵੀ ਤੁਸੀਂ ਆਵਾਜ਼ ਮਾਰੋਗੇ ਤਾਂ ਕਾਂਗਰਸ ਪਾਰਟੀ ਤੇ ਰਾਜਾ ਵੜਿੰਗ ਤੁਹਾਡਾ ਦਾਸ ਉੱਥੇ ਤੁਹਾਡੇ ਨਾਲ ਖੜਾ ਹੋਵੇਗਾ ਅੱਧੀ ਰਾਤ ਨੂੰ ਔਰ ਕਿਸੇ ਪੁਲਸ ਸਾਲੇ ਨੂੰ ਤੁਹਾਡੇ ਨਾਲ ਧੱਕਾ ਨਹੀਂ ਹੋਣ ਦੇਵਾਂਗੇ ਚਾਹੇ ਉਹ ACP ਹੈ ਤੇ ਚਾਹੇ ਉਹ DCP ਹੈ ਤੇ ਚਾਹੇ ਉਹ ਕਮਿਸ਼ਨਰ ਹੈ ਇਸ ਗੱਲ ਦਾ ਤੁਸੀਂ ਧਿਆਨ ਰੱਖਣਾ ਹੈ ਆਵਾਜ਼ ਮਾਰਿਓ ਮੈਨੂੰ ਮਾਰ ਲਿਓ ਡਾਬਰ ਸਾਹਿਬ ਨੂੰ ਮਾਰ ਲਿਓ ਤਗਵਾਰ ਸਾਹਿਬ ਨੂੰ ਮਾਰ ਲਿਓ ਸਾਨੂੰ ਸੁਨੇਹਾ ਪਹੁੰਚਾ ਦਿਓ ਸੋ આજ ਇੱਕ ਚੰਗੀ ਜਿਹੜੀ ਕੰਮ ਹੋਇਆ ਇਹ ਵੀ ਦੱਸਣਾ ਚਾਹ ਰਿਹਾ ਕਿ ਹਾਈ ਕੋਰਟ ਨੇ ਇੱਕ ਦਿਨ ਵਾਸਤੇ ਇਹਨਾਂ ਤੋਂ ਅੱਜ ਸਰਕਾਰ ਤੋਂ ਕੁਝ ਸਵਾਲ ਕੀਤੇ ਸਨ ਜਿਨ੍ਹਾਂ ਦਾ ਜਵਾਬ ਇਹਨਾਂ ਕੋਲੇ ਲੈਂਡ ਪੂਲਿੰਗ ਪਾਲਿਸੀ ਤੇ ਨਹੀਂ ਸੀ ਸੋ ਉਹਨਾਂ ਨੇ ਕਿਹਾ ਕਿ ਇਹਨੂੰ ਇਹਦੇ ਤੇ ਰੋਕ ਲਾਉਣੀ ਹੈ ਕਿਰਪਾ ਕਰਕੇ ਆ ਸਾਰੇ ਸਵਾਲਾਂ ਦੇ ਜਵਾਬ ਤੁਸੀਂ ਪਹਿਲਾਂ ਲੈ ਕੇ ਆਓ ਤੇ ਉਹਨਾਂ ਚ ਫਿਰ ਉਸ ਤੋਂ ਬਾਅਦ ਅਗਲੀ ਕਾਰਵਾਈ ਅਸੀਂ ਸੁਣਾਮੀ ਉਹਨਾਂ ਚ ਕਰੇ ਨੂੰ ਬੰਦ ਕਰ ਸੋ ਮੈਨੂੰ ਉਮੀਦ ਹੈ ਉਮੀਦ ਹੈ ਕਿ ਸਰਕਾਰ ਦੇ ਸਾਰੇ ਸਵਾਲ ਜਵਾਬ ਸੁਣਨ ਤੋਂ ਬਾਅਦ ਮਾਜੂ ਹਾਈ ਕੋਰਟ ਪੰਜਾਬ ਦੇ ਕਿਸਾਨਾਂ ਦੇ ਹੱਕ ਵਿੱਚ ਤੇ ਆਮ ਲੋਕਾਂ ਦੀ ਜਿਹੜੀ ਆਵਾਜ਼ ਹੈ ਲੈਂਡ ਪੂਲਿੰਗ ਪਾਲਿਸੀ ਦੇ ਵਿਰੋਧ ਦੇ ਵਿੱਚ ਕੋਈ ਵੱਡਾ ਕਰੜਾ ਫੈਸਲਾ ਜ਼ਰੂਰ ਲੈਣਗੇ ਇਹ ਮੈਂ ਆਸ ਕਰਦਾ ਹਾਂ ਲੇਕਿਨ ਦੁਬਾਰਾ ਫੇਰ ਕਹਿਣਾ ਚਾਹਣਾ ਹੈ ਤਾਂ ਕੇ ਨਾਲ ਨਾ ਕਿਸੇ ਨੂੰ ਕਿਸਾਨ ਨੂੰ ਤੇ ਨਾ ਕਿਸੇ ਸਾਥੀ ਸ਼ਹਿਰ ਵਾਲੇ ਨੂੰ ਕਾਰੋਬਾਰੀ ਆਪਣੀ ਜ਼ਮੀਨ ਇਹਨਾਂ ਨੂੰ ਦੇਣ ਦੀ ਲੋੜ ਨਹੀਂ ਹੈ ਇਹਨਾਂ ਨੂੰ ਡਰਨ ਦੀ ਲੋੜ ਨਹੀਂ ਹੈ ਜਦੋਂ ਤੁਸੀਂ ਆਖੋਗੇ ਅਸੀਂ ਤੁਹਾਡੇ ਨਾਲ ਮੈਂ ਚਲਾਂਗਾ ਕਮਿਸ਼ਨਰ ਦੇ ਕੋਲੇ ਅਗਰ ਕਮਿਸ਼ਨਰ ਤੁਹਾਨੂੰ ਬੁਲਾਏਗਾ ਤਾਂ ਮੈਂ ਚਲਾਂਗਾ ਐਸਪੀ ਕੋਲੇ ਤੇ ਡੀਸੀਪੀ ਕੋਲੇ देखते हैं तो कौन जास्ती ना थोड़े दस्तखत कराने सो so, इन्हें कहना सी, कहना ही सी और किसान की लुट नहीं हों होमीन साधी मां है और अभी पिछे हर लड़ाई लड़ा और लैंड पोलिंग पॉलिसी तुम रोल बैक यानी कि वापस लेनी पेगी सत्या दोस्तों मैं गल करनी चाहना है पंजाब की पुलिस की और खास करके लुधियाना दी पुलिस थी जिस प्रकार लैंड पूलिंग पॉलिसी पे सरकार बुरी तरह फसी है कोई व्यक्ति अपनी जमीन देने ਲਈ तैयार नहीं लेकिन तक्के नाल कुछ व्यापारी लोगन कैटेगराइज वाइज बनता कि जड़ा छोटा कोई व्यापारी है जो कोई पांच किले है ता ਉਸ ਵਿਅਕਤੀ ਨੂੰ ਡੀਸੀਪੀ ਏਸੀਪੀ ਤੇ ਉਸ ਤੋਂ ਵੱਡੇ ਨੂੰ ਕਮਿਸ਼ਨਰ ਸਾਹਿਬ ਜਾਣੇ ਕੀ ਜਿਹੜਾ ਲੁਧਿਆਣਾ ਦਾ ਮੈਂ ਸਮਝਦਾ ਕਿ ਪੁਲਿਸ ਕਮਿਸ਼ਨਰ ਆਫਿਸ ਹੈ ਉਹ ਹੁਣ ਗਲਾਡਾ ਦੇ ਦਫਤਰ ਦੇ ਵਿੱਚ ਤਬਦੀਲ ਹੁੰਦਾ ਮੈਨੂੰ ਨਜ਼ਰ ਆ ਰਿਹਾ ਹੈ ਸੋ ਬੜੀ ਇਹ ਮੈਂ ਸਮਝਦਾ ਕਿ ਮਾੜੀ ਗੱਲ ਹੈ ਕਿਸ ਪ੍ਰਕਾਰ ਸਾਡੇ ਭਰਾਵਾਂ ਨੂੰ ਡਰਾਇਆ ਤੇ ਠੰਕਾਇਆ ਜਾ ਰਿਹਾ ਹੈ ਔਰ ਉਹਨਾਂ ਨੂੰ ਕਿਹਾ ਜਾ ਰਿਹਾ ਕਿ ਤੁਸੀਂ ਸਰਕਾਰ ਨਾਲ ਪੰਗਾ ਨਾ ਲਓ ਨਹੀਂ ਤੁਹਾਡਾ ਨੁਕਸਾਨ ਹੋਏਗਾ ਤੁਸੀਂ ਇਹਦੇ ਤੇ ਆਪੀ ਸਹਿਮਤੀ ਜਤਾ ਦਿਓ ਮੈਂ ਇਸ ਗੱਲ ਦੀ ਕਰੜੇ ਸ਼ਬਦਾਂ ਚ ਨਿੰਦਾ ਕਰਦੇ ਔਰ ਮੈਂ ਪੁਲਿਸ ਕਮਿਸ਼ਨਰ ਨੂੰ ਇਹ ਕਹਿਣਾ ਚਾਹੁੰਦਾ ਤੇ ਸਰਕਾਰ ਨੂੰ ਕਿ ਇਹ ਤੁਹਾਡਾ ਕੰਮ ਨਹੀਂ ਇਹ ਇਸ ਤਰ੍ਹਾਂ ਦਾ ਜਦੋਂ ਅੰਗਰੇਜ਼ ਹੁਕਮਰਾਨ ਸੀ ਉਦੋਂ ਵੀ ਇਸ ਤਰ੍ਹਾਂ ਕਦੇ ਨਹੀਂ ਹੋਇਆ ਦੇਸ਼ ਦੇ ਅੰਦਰ ਜਿਸ ਪ੍ਰਕਾਰ ਦੀ ਤੁਸੀਂ ਕੰਮ ਕਰ ਰਹੇ ਹੋ ਔਰ ਸਾਰੀਆਂ ਜਿਹੜੀਆਂ ਮਰਿਆਦਾਵਾਂ ਹੈ ਪੁਲਿਸ ਦਿਨ ਬਦ ਦਿਨ ਨੰਗਦੀ ਜਾ ਰਹੀ ਹੈ ਪੁਲਿਸ ਨੇ ਹਰਜਸ ਐਡਵੋਕੇਟ ਦਾ ਤਾਂ ਪਰਚਾ ਨਹੀਂ ਦਰਜ ਕੀਤਾ ਧਰਨਾ ਲਾ ਕੇ ਵਕੀਲਾ ਨੇ ਪਰਚਾ ਦਰਜ ਕਰਾਇਆ ਜਿਸ ਵਿਅਕਤੀ ਦੇ ਖਿਲਾਫ ਉਹਨੇ ਕੰਪਲੇਨਟ ਕੀਤੀ ਸੀ ਉਰੇ ਖਿਲਾਫ ਅਜੇ ਤੱਕ ਪਰਚਾ ਦਰਜ ਨਹੀਂ ਕੀਤਾ ਗਿਆ ਐਫ ਆਈ ਆਰ ਕਰ ਦਿੱਤੀ ਗਈ ਜੀ ਦੀ ਲੜਾਈ ਹਜੇ ਅਸੀਂ ਲੜਨੀ ਹੈ ਲੇਕਿਨ ਉਹ ਲੈਂਡ ਪੂਲਿੰਗ ਪਾਲਿਸੀ ਦੇ ਅਧੀਨ ਲੋਕਾਂ ਨੂੰ ਡਰਾ ਰਹੀ ਹੈ ਪੰਜਾਬ ਦੀ ਪੁਲਿਸ ਔਰ ਕਮਿਸ਼ਨਰ ਜਿਹੜਾ ਕਮਿਸ਼ਨਰ ਦਾ ਦਫ਼ਤਰ ਹੈ ਕਿ ਭਾਈ ਤੁਸੀਂ ਜਲਦੀ ਦਸਖਤ ਕਰੋ ਨਹੀਂ ਤੁਹਾਨੂੰ ਖਮਿਆਜਾ ਭੁਗਤਣਾ ਪਏਗਾ ਇਹ ਬਿਲਕੁਲ ਨਹੀਂ ਹੁੰਦਿਆ ਵੀ ਕਿਸੇ ਵਿਅਕਤੀ ਨੂੰ ਸ਼ਹਿਰ ਦੇ ਨੂੰ ਕਿਸੇ ਸਾਡੇ ਭਰਾ ਨੂੰ ਮੈਂ ਨਾਮ ਨਹੀਂ ਲੈਣਾ ਚਾਹੁੰਦਾ ਸਾਰਿਆਂ ਨਾਲ ਮੇਰੀ ਗੱਲ ਹੋਈ ਹੈ ਕਿਸੇ ਨੂੰ ਕੋਈ ਤਕਲੀਫ ਹੋਵੇ ਅੱਧੀ ਰਾਤ ਨੂੰ ਵੀ ਤੁਸੀਂ ਆਵਾਜ਼ ਮਾਰੋਗੇ ਤਾਂ ਕਾਂਗਰਸ ਪਾਰਟੀ ਦੇ ਰਾਜਾ ਵੜੀ ਨੂੰ ਤੁਹਾਡਾ ਦਾਸ ਉੱਥੇ ਤੁਹਾਡੇ ਨਾਲ ਖੜਾ ਹੋਵੇਗਾ ਅੱਧੀ ਰਾਤ ਨੂੰ ਔਰ ਕਿਸੇ ਪੁੱਲ ਸਾਲੇ ਨੂੰ ਤੁਹਾਡੇ ਨਾਲ ਧੱਕਾ ਨਹੀਂ ਹੋਣ ਦਿਆਂਗੇ ਚਾਹੇ ਉਹ ACP ਹੈ ਤੇ ਚਾਹੇ ਉਹ DCP ਹੈ ਤੇ ਚਾਹੇ ਉਹ ਕਮਿਸ਼ਨਰ ਹੈ ਇਸ ਗੱਲ ਦਾ ਤੁਸੀਂ ਧਿਆਨ ਰੱਖਣਾ ਹੈ ਆਵਾਜ਼ ਮਾਰਿਓ ਮੈਨੂੰ ਮਾਰ ਲਿਓ ਡਾਬਰ ਸਾਹਿਬ ਨੂੰ ਮਾਰ ਲਿਓ ਤਲਵਾਰ ਸਾਹਿਬ ਨੂੰ ਮਾਰ ਲਿਓ ਸਾਨੂੰ ਸੁਨੇਹਾ ਪਹੁੰਚਾਓ ਸੋ ਅੱਜ ਇੱਕ ਚੰਗੀ ਜਿਹੜੀ ਕੰਮ ਹੋਇਆ ਇਹ ਵੀ ਦੱਸਣਾ ਚਾਹ ਰਾ ਹਾਂ ਕਿ ਹਾਈ ਕੋਰਟ ਨੇ ਇੱਕ ਦਿਨ ਵਾਸਤੇ ਇਹਨਾਂ ਤੋਂ ਅੱਜ ਸਰਕਾਰ ਤੋਂ ਕੁਝ ਸਵਾਲ ਕੀਤੇ ਸਨ ਜਿਨ੍ਹਾਂ ਦਾ ਜਵਾਬ ਇਹਨਾਂ ਕੋਲੇ ਲੈਂਡ ਪੂਲਿੰਗ ਪਾਲਸੀ ਤੇ ਨਹੀਂ ਸੀ ਸੋ ਉਹਨਾਂ ਨੇ ਕਿਹਾ ਕਿ ਇਹਨੂੰ ਇਹਦੇ ਤੇ ਰੋਕ ਲਾਉਣੇ ਹੈ ਕਿਰਪਾ ਕਰਕੇ ਆ ਸਾਰੇ ਸਵਾਲਾਂ ਦੇ ਜਵਾਬ ਤੁਸੀਂ ਪਹਿਲਾਂ ਲੈ ਕੇ ਆਓ ਤੇ ਉਹਨਾਂ ਚ ਫਿਰ ਉਸ ਤੋਂ ਬਾਅਦ ਅਗਲੀ ਕਾਰਵਾਈ ਅਸੀਂ ਸੁਣਾਵਾਂਗੇ ਉਹਨਾਂ ਚ ਕਰੇ ਨੂੰ ਬੰਦ ਕਰ ਸੋ ਮੈਨੂੰ ਉਮੀਦ ਹੈ ਉਮੀਦ ਹੈ ਇਹ ਸਰਕਾਰ ਦੇ ਸਾਰੇ ਸਵਾਲ ਜਵਾਬ ਸੁਣਨ ਤੋਂ ਬਾਅਦ ਮਾਨਯੋਗ ਹਾਈ ਕੋਰਟ ਪੰਜਾਬ ਦੇ ਕਿਸਾਨਾਂ ਦੇ ਹੱਕ ਵਿੱਚ ਤੇ ਆਮ ਲੋਕਾਂ ਦੀ ਜਿਹੜੀ ਆਵਾਜ਼ ਹੈ ਲੈਂਡ ਪੁਲਿੰਗ ਪਾਲਿਸੀ ਦੇ